ਜਿਹੜੇ ਮੇਰੇ ਅੰਦਰ ਸ਼ੌਂਕ ਨੇ, ਉਹਦੇ 'ਚੋਂ ਰੱਬ ਰਾਜ਼ੀ, ਉਹਦੇ 'ਚੋਂ ਰੱਬ ਰਾਜ਼ੀ। ਸੱਚ ਗੱਲ ਪੁੱਛੋ, ਇਹ ਲਾਈਨ ਇਹੋ ਜਿਹੀ ਆ, ਇੱਕ ਮੋੜ ਤੇ ਆ ਕੇ ਤੁਹਾਡਾ ਪਰਛਾਵਾਂ ਵੀ ਸਾਥ ਛੱਡ ਜਾਂਦਾ।
ਸਾਗਰਾਂ ਦੇ ਵਿੱਚੋਂ ਆਖੀਂ ਪਾਣੀ ਸੁੱਕ ਸਕਦਾ, ਨਾ ਪਿਆਰ ਸਰਕਾਰ ਦਾ। ਵਤਨਾਂ ਨੂੰ ਜਾਂਦੀ ਏ ਹਵਾ ਏ ਨੀ, ਲੈ ਜਾਵੀਂ ਸੁਨੇਹਾ ਸੋਹਣਿਆ। ਰੰਨਾਂ ਰੰਨਾਂ ਵਿੱਚ ਬਣ ਕੇ ਧੰਨਾ। ਸੋਹਣੀਆਂ ਸੋਹਣੀਆਂ ਰੰਨਾਂ, ਰੰਨਾਂ ਵਿੱਚ ਬਣ ਕੇ ਧੰਨਾ। ਹੋ ਗਿਆ, ਤੇਰੇ ਨਸ਼ੀਲੇ ਨੈਣਾਂ ਵਿੱਚ ਮੈਂ ਖੋ ਗਿਆ। ਬਣ ਕੇ ਧੰਨਾ, ਮੇਰੀ ਹਾਰਟ ਬੀਟ ਵਧੀ ਜਾਵੇ, ਦਿਲ ਨੱਚ ਨੱਚ ਭੰਗੜੇ ਪਾਵੇ। ਹਾਏ ਹਾਏ ਸੋਹਣੀਆਂ ਸੋਹਣੀਆਂ।
ਇਹ ਇਹਨਾਂ ਦੀ ਮੂਵਮੈਂਟ ਕੀ ਹੈ, ਕੀ ਕਰ ਰਹੇ ਆ ਬੱਚੇ?
ਹੈਂ? ਇਹ ਆਪਣੇ ਵੈਸੇ ਖੜੇ ਦੇਖਦੇ ਪਏ ਆ। ਹਲਕਾ, ਹੈਲੋ। ਰੀਚਾ ਇਧਰ, ਹਲਕਾ।
ਫੀਚਰ ਫਿਲਮ ਜ਼ੀਰੋ ਬਣ ਗਿਆ ਹੀਰੋ। ਜਿਹੜਾ ਹੀਰੋ ਬਣਿਆ ਹੈ, ਸੋਹਲ ਅੱਜ ਮੇਰੇ ਨਾਲ ਹੈ। ਪਹਿਲਾਂ ਵੀ ਕਾਫੀ ਫਿਲਮਾਂ ਕਰ ਚੁੱਕਿਆ ਹੈ ਔਰ ਅੱਜ ਇਸ ਦੀ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਲੁਧਿਆਣੇ ਵਿੱਚ ਚੱਲ ਰਹੀ ਹੈ। ਗੱਲ ਕਰਦੇ ਹਾਂ ਸੋਹਲ ਜੀ ਨਾਲ। ਸੋਹਲ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੁਹਾਡਾ ਸਵਾਗਤ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਚਮਕੌਰ ਸੋਹਲ। ਮੈਂ ਆਪਣੇ ਰਾਜ ਮੈਨਰੋ ਜੀ ਦਾ ਧੰਨਵਾਦ ਕਰਦਾ ਵੀ ਉਹ ਸਾਡੇ ਇੱਥੇ ਸੈੱਟ ਤੇ ਆਏ ਤੇ ਅੱਜ ਸਾਡੀ ਇੰਟਰਵਿਊ ਲੈਣ ਲੱਗੇ।
ਸੋਹਲ ਜੀ, ਜਿਹੜੀ ਫਿਲਮ ਹੈ, ਕੀ ਥੀਮ ਹੈ ਫਿਲਮ ਦਾ, ਕਿਸ ਚੀਜ਼ ਨੂੰ ਲੈ ਕੇ ਤੁਸੀਂ ਫਿਲਮ ਬਣਾ ਰਹੇ ਹੋ?
ਇਹ ਜੀ ਇੱਕ ਪਿੰਡ ਦਾ ਇੱਕ ਮੁੰਡਾ ਹੁੰਦਾ ਗਰੀਬ, ਉਹਦਾ ਸ਼ੌਂਕ ਹੁੰਦਾ ਵੀ ਮੈਂ ਫਿਲਮਾਂ 'ਚ ਜਾਣਾ, ਵੀ ਮੈਂ ਸੁਪਰਸਟਾਰ ਬਣਾਂ, ਇਹ ਨਹੀਂ ਵੀ ਐਕਟਰ, ਉਹ ਸੁਪਰਸਟਾਰ ਦੇ ਸੁਪਨੇ ਦੇਖਦਾ ਹੁੰਦਾ। ਵੀ ਇੱਕ ਵਾਰੀ ਉਹਦਾ ਕੁਛ ਇਹੋ ਜਿਹਾ ਹੁੰਦਾ ਆ ਵੀ ਇੱਕ ਫਿਲਮ ਦੇ ਵਿੱਚ ਫਿਲਮ ਬਣਾਉਂਦੇ ਆ ਤੇ ਉਹਦੇ ਵਿੱਚ ਜੋ ਫਿਲਮ ਸਿਰੇ ਲੱਗ ਜਾਂਦੀ ਆ, ਉਹਦੀ ਸੈੱਟ ਤੇ ਅੱਗ ਲੱਗ ਜਾਂਦੀ ਆ। ਜਿੰਨੀ ਉਹ ਮਿਹਨਤ ਕੀਤੀ, ਉਹਦੀ ਹਾਰਡ ਡਰਾਈਵਾਂ ਹੁੰਦੀਆਂ ਸਭ ਉੱਥੇ ਵਿੱਚ ਹੀ ਮੱਚ ਜਾਂਦੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਫਿਰ ਉਹ ਫਿਲਮ ਬਣਾਉਂਦਾ ਆਪਣੇ ਘਰ ਤੇ ਲੋਨ ਲੈ ਕੇ। ਲੋਨ ਜੋ ਲੈ ਕੇ ਬਣਾਉਂਦਾ ਤੇ ਉਦੋਂ ਬਾਅਦ ਜੋ ਫਿਲਮ ਮਾਰਕੀਟ 'ਚ ਲੈ ਕੇ ਜਾਂਦਾ, ਉਹ ਕਹਿੰਦੇ ਵੀ ਇਹ 'ਚ ਕਿਹੜਾ ਐਕਟਰ ਆ, ਕਿਹੜਾ ਸਿੰਗਰ ਆ? ਮੈਂ ਕਿਹਾ ਜੀ ਅਸੀਂ ਪਿੰਡ ਵਾਲਿਆਂ ਨੇ ਬਣਾਈ ਆ ਸਾਰਿਆਂ ਨੇ ਰਲ ਕੇ। ਵੀ ਉਹ ਡਿਸਟਰੀਬਿਊਟਰ ਵਗਾ ਕੇ ਮਾਰਦਾ, ਕਹਿੰਦਾ ਪਿੰਡ ਵਾਲਿਆਂ ਦੀ ਦਿਖਾਓ ਜੀ ਫਿਲਮ।
ਉਹ ਵੀ ਡੱਬੇ ਚੱਲ ਜਾਂਦੀ ਹੈ।
ਹਾਂ, ਉਹ ਕਹਿੰਦਾ ਪਿੰਡ ਵਾਲਿਆਂ ਦੀ ਦਿਖਾਓ ਵੀ ਇੱਥੇ ਦਾ ਸਟਾਰਾਂ ਦਾ ਯੁੱਗ ਆ। ਫਿਰ ਉਹ ਮੈਂ ਜਦੋਂ ਵਾਪਸ ਆਉਂਦਾ ਵੀ ਉਹ ਸੀਡੀਆਂ ਜਿਹੜੀਆਂ ਨਾ ਮੈਂ ਚੱਕ ਕੇ ਦਰਿਆ 'ਚ ਮਾਰਦਾ ਇਰੀਟੇਟ ਹੋ ਕੇ, ਵੀ ਇੱਥੇ ਕੁਛ ਵੀ ਨਹੀਂ ਮਿਹਨਤ ਕਿਸੇ ਦੀ ਅੱਜ ਕੱਲ੍ਹ, ਵੀ ਸੁਪਰਸਟਾਰਾਂ ਦਾ ਜ਼ਮਾਨਾ, ਵੀ ਗਰੀਬ ਬੰਦਾ ਕੁਛ ਨਹੀਂ ਕਰ ਸਕਦਾ, ਉਹਦੇ ਜਿਹੜੇ ਸੁਪਨੇ ਆ ਨਾ, ਉਹ ਸੁਪਨੇ ਵਿੱਚ ਹੀ ਰਹਿ ਜਾਂਦੇ ਨੇ।
ਬਿਲਕੁਲ, ਸੋਹਲ ਸਾਹਿਬ ਨੇ ਗੱਲ ਬਹੁਤ ਵਧੀਆ ਕਹੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਕਿਸੇ ਪ੍ਰੋਡਿਊਸਰ ਨੇ ਜਾਂ ਕਿਸੇ ਡਾਇਰੈਕਟਰ ਨੇ ਕੋਈ ਫਿਲਮ ਬਣਾਉਣੀ ਹੋਵੇ ਤਾਂ ਬਹੁਤ ਔਖਾ ਕੰਮ ਹੈ ਫਿਲਮ ਬਣਾਉਣਾ, ਕਿਉਂਕਿ ਅੱਜ ਫਿਲਮ ਇੰਡਸਟਰੀ ਦੇ ਉੱਪਰ ਉਹ ਲੋਕ ਕਾਬਜ਼ ਨੇ ਜਿਹਨਾਂ ਦਾ ਨਾਮ ਚੱਲ ਚੁੱਕਿਆ, ਜਿਹੜੇ ਐਕਟਰ ਚੱਲੇ ਹੋਏ ਨੇ, ਉਹ ਆਪਸ 'ਚ ਉਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਹੈ, ਆਪਣੀਆਂ ਫਿਲਮਾਂ ਬਣਾਉਂਦੇ ਨੇ, ਆਪਣਾ ਹੀ ਪੈਸਾ ਲਾਉਂਦੇ ਨੇ ਤੇ ਆਪਣੀ ਹੀ ਮਾਰਕੀਟ ਦੇ ਵਿੱਚ ਫਿਲਮਾਂ ਛੱਡ ਦਿੰਦੇ ਨੇ। ਸੋ ਕਿਸੇ ਨਵੇਂ ਪ੍ਰੋਡਿਊਸਰ ਜਾਂ ਡਾਇਰੈਕਟਰ ਨੂੰ ਕੰਮ ਕਰਨਾ ਬੜਾ ਔਖਾ ਹੈ। ਤੁਸੀਂ ਫਿਰ ਇਹ ਫਿਲਮ ਜਦੋਂ ਇੰਨਾ ਸੰਘਰਸ਼ ਚੱਲ ਰਿਹਾ ਹੈ, ਫਿਰ ਵੀ ਤੁਸੀਂ ਇਹ ਫਿਲਮ ਬਣਾ ਰਹੇ ਹੋ।
ਇਹ ਫਿਲਮ ਜੀ ਇੱਕ ਮੈਂ ਜਿਹੜੇ ਮੁੰਡੇ ਸਟਰਗਲਰ ਉਹਨਾਂ ਨੂੰ ਮੋਟੀਵੇਸ਼ਨ ਵਾਸਤੇ ਬਣਾ ਰਿਹਾ ਵੀ ਰੱਬ ਸੁਣਦਾ ਆ। ਇਹਦੇ 'ਚ ਮੇਰੀ ਫਿਲਮ ਵਿੱਚ ਵੀ ਰੱਬ ਨੇ ਸੁਣੀ ਤੇ ਉੱਦਾਂ ਵੀ ਮੇਰੀ ਸੁਣੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਮੈਂ ਸੀੜੀਆਂ ਚੱਕ ਕੇ ਦਰਿਆ 'ਚ ਸੁੱਟ ਦਿੰਦਾ ਆ, ਉਦੋਂ ਬਾਅਦ ਮੈਂ ਸੋਚਿਆ ਵੀ ਹੁਣ ਮੈਂ ਆਪਦਾ ਘਰ ਬਚਾਉਣਾ। ਉਹ ਘਰ ਬਚਾਉਣ ਲਈ ਮੈਂ ਇੱਕ ਟਾਵਰ ਤੇ ਚੜ੍ਹ ਜਾਂਦਾ ਸੁਸਾਈਡ ਕਰਨ, ਕਿਉਂਕਿ ਮੈਂ ਲੋਨ ਦੇ ਉੱਤੇ ਇੱਕ ਇੰਸ਼ੋਰੈਂਸ ਹੋਈ ਹੁੰਦੀ ਆ। ਉਹ ਤੇ ਹੁੰਦਾ ਵੀ ਕੱਲ੍ਹ ਨੂੰ ਤੈਨੂੰ ਕੁਛ ਹੋ ਜੇ, ਤੇਰਾ ਘਰ ਬਚ ਜੂ, ਕਿਸ਼ਤਾਂ ਦੇਣ ਦੀ ਲੋੜ ਨਹੀਂ ਪੈਣੀ ਬੈਂਕ ਦੀਆਂ। ਤੇ ਮੈਂ ਮਨ ਬਣਾ ਲਿਆ ਘਰਦਿਆਂ ਨੂੰ, ਮੈਂ ਕਹਿੰਦਾ ਵੀ ਮੈਂ ਕਿਤੋਂ ਪੈਸਿਆਂ ਦਾ ਇੰਤਜ਼ਾਮ ਕਰਦਾ। ਇੱਕ ਮੇਰਾ ਨਾਲ ਫਿਲਮ ਦੇ ਵਿੱਚ ਮੈਂ ਕੰਮ ਕਰਦਾ ਹੁੰਦਾ ਟਾਵਰ ਦਾ, ਤੇ ਜਿਹੜਾ ਮੇਰਾ ਬਾਪੂ ਹੁੰਦਾ ਉਹਨੇ ਝੋਟਾ ਪਾਲਿਆ ਹੁੰਦਾ ਘਰੇ ਵੀ, ਉਹ ਕਹਿੰਦਾ ਆਪਾਂ ਇੱਕ ਝੋਟਾ ਹੋਰ ਲੈ ਲਾਂਗੇ। ਉਹ ਲੁੱਚੇ ਕੰਮ 'ਚ ਮੈਂ ਵੜ ਕੇ ਰਾਜੀ ਨਹੀਂ। ਤੇ ਜਿਹੜਾ ਟਾਵਰਾਂ ਵਾਲਾ ਕੰਮ ਮੈਂ ਕਰਦਾ ਉਹਦੇ 'ਚ ਮੇਰੀ ਮਾਂ ਰਾਜੀ ਨਹੀਂ, ਮੇਰਾ ਪੁੱਤ ਖਤਰੇ ਦੇ ਮੂੰਹ 'ਚ ਜਾਂਦਾ। ਤੇ ਜਿਹੜੇ ਮੇਰੇ ਅੰਦਰ ਸ਼ੌਂਕ ਨੇ ਉਹਦੇ 'ਚੋਂ ਰੱਬ ਰਾਜੀ ਨਹੀਂ।
ਤੁਸੀਂ ਦੇਖ ਰਹੇ ਹੋ ਕਿ ਅੱਖਾਂ ਦੇ ਵਿੱਚ ਹੰਝੂ ਵੀ ਨੇ, ਕਿਉਂਕਿ ਵਾਕਈ ਅੱਜ ਇੱਕ ਪ੍ਰੋਡਿਊਸਰ ਜਾਂ ਕਿਸੇ ਐਕਟਰ ਨੂੰ ਸੰਘਰਸ਼ ਕਰਨਾ ਪੈ ਰਿਹਾ ਹੈ। ਪਰ ਮਾਰਕੀਟ ਦੇ ਵਿੱਚ ਜਿਹੜੀਆਂ ਫਿਲਮਾਂ ਨੇ, ਮੈਂ ਪਹਿਲਾਂ ਹੀ ਦੱਸ ਕੇ ਹਟਿਆ ਸੀ, ਜ਼ਿਆਦਾਤਰ ਫਿਲਮਾਂ ਨਹੀਂ ਲਿੱਤੀ ਜਾਂਦੀਆਂ, ਪਰ ਫਿਰ ਵੀ ਸੋਹਲ ਸਾਹਿਬ ਜਿਹੜਾ ਸੰਘਰਸ਼ ਕਰ ਰਹੇ ਨੇ, ਨਵੇਂ ਆਰਟਿਸਟਾਂ ਨੂੰ ਚਾਂਸ ਦੇ ਰਹੇ ਨੇ। ਔਰ ਤੁਸੀਂ ਇਹ ਦੇਖੋ, ਇਸ ਫਿਲਮ ਦੇ ਵਿੱਚ ਜਿਵੇਂ ਅਵਤਾਰ ਵਰਮਾ ਜੀ, ਹੋਰ ਜਿਹੜੇ ਪੁਰਾਣੇ ਸਾਥੀ ਸੀਗੇ, ਸਾਰਿਆਂ ਨੇ ਇਹਨਾਂ ਦਾ ਸਾਥ ਦੇ ਰਹੇ ਨੇ ਔਰ ਪ੍ਰਮਾਤਮਾ ਇਸ ਫਿਲਮ ਨੂੰ ਕਾਮਯਾਬੀ ਕਰੂਗਾ। ਸੋ ਸਰ, ਕਿਹੜੇ ਕਿਹੜੇ ਜਿਹੜੇ ਹੈ ਇਸ ਫਿਲਮ ਦੇ ਵਿੱਚ ਕਰੈਕਟਰ, ਕਿਹੜੇ ਕਿਹੜੇ ਨੇ, ਐਕਟਰ ਕਿਹੜੇ?
ਇਹਦੇ ਵਿੱਚ ਜੀ ਗੁਰਮੀਤ ਸਾਜਨ ਜੀ ਨੇ, ਗੁਰਚੇਤ ਚਿੱਤਰਕਾਰ, ਗੁਰਪ੍ਰੀਤ ਤੋਤੀ, ਸੁਖਵੀਰ ਜੀ ਨੇ, ਤੇ ਉਸ ਤੋਂ ਬਾਅਦ ਆਪਣੇ ਬਲਬੀਰ ਬੋਪਾਰਾਏ ਤੇ ਨੀਟੂ ਪੰਧੇਰ, ਗੋਨੀ ਸਿੱਧੂ, ਜੈਸਮੀਨ ਤੇ ਸੁਖਵਿੰਦਰ ਧੰਜਲ ਜੀ ਇਹਦੇ 'ਚ ਗੈਸਟ ਅਪੀਅਰੈਂਸ ਕਰਕੇ ਗਏ ਨੇ। ਤੇ ਹੋਰ ਬਾਕੀ ਆਪਣੇ ਰਿਚਾ ਸ਼ਰਮਾ ਜੀ ਆ, ਇਹ ਵੀ ਜਾਣੀ ਆਪਣੇ ਸਾਡੇ ਲੁਧਿਆਣੇ ਦੀ ਕੁੜੀ ਆ, ਲੇਕਿਨ ਇਹਨੇ ਬਾਲੀਵੁੱਡ ਵਿੱਚ ਬਹੁਤ ਨਾਮ ਕਮਾਇਆ ਤੇ ਉਹ ਵੀ ਸਾਡੇ ਨਾਲ ਕੰਮ ਕਰ ਰਹੇ ਨੇ ਇਸ ਫਿਲਮ ਦੇ ਵਿੱਚ।
ਕਿੰਨੇ ਪਰਸੈਂਟ ਫਿਲਮ ਜਿਹੜੀ ਹੈ ਹੁਣ ਤੱਕ ਬਣ?
ਇਹ ਫਿਲਮ ਸਰ ਮੇਰੀ 90% ਬਣ ਗਈ, ਸਿਰਫ 10% ਕੰਮ ਰਹਿ ਗਿਆ। ਇੱਕ ਆ ਮੇਰਾ ਸੌਂਗ ਆ ਤੇ ਇੱਕ ਐਕਸ਼ਨ ਦਾ ਕੰਮ ਰਹਿ ਗਿਆ।
ਡਾਇਰੈਕਟਰ ਕੌਣ ਨੇ?
ਡਾਇਰੈਕਟਰ ਸਰ ਪਹਿਲਾਂ ਮੈਂ ਲਿਆ ਸੀ ਬੰਦਾ, ਉਹ ਮੈਨੂੰ ਵਿੱਚ ਵਿਚਾਲੇ ਛੱਡ ਕੇ ਭੱਜ ਗਿਆ। ਉਸ ਤੋਂ ਬਾਅਦ ਰੱਬ ਨੇ ਮੈਨੂੰ ਹਿੰਮਤ ਦਿੱਤੀ, ਫਿਰ ਮੈਂ ਆਪ ਹੀ ਸਾਰਾ ਬੇੜਾ ਚੱਕ ਲਿਆ। ਹੁਣ ਮੈਂ ਇਸ ਫਿਲਮ ਨੂੰ ਖੁਦ ਆਪ ਡਾਇਰੈਕਟ ਕਰ ਰਿਹਾ।
ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਅੱਖਾਂ 'ਚ ਹੰਝੂ ਆਏ ਨੇ, ਇਹ ਐਵੇਂ ਹੰਝੂ ਨਹੀਂ ਆਏ, ਇਹ ਹੰਝੂ ਅੰਦਰੋਂ ਦਰਦ ਹੈ, ਕਿਉਂਕਿ ਜਦੋਂ ਕੋਈ ਪ੍ਰੋਡਿਊਸਰ ਪੈਸਾ ਲਾ ਕੇ ਫਿਲਮ ਬਣਾਉਂਦਾ ਹੈ ਤਾਂ ਕਈ ਜਿਹੜੇ ਨੇ ਬੇੜੀਆਂ 'ਚੋਂ ਛਾਲਾਂ ਮਾਰ ਜਾਂਦੇ ਨੇ, ਕਈ ਲੋਕ ਛੱਡ ਜਾਂਦੇ ਨੇ, ਪਰ ਫਿਰ ਵੀ ਇਹਨਾਂ ਦੇ ਹੌਸਲੇ ਬੁਲੰਦ ਨੇ। ਮੈਂ ਇੱਕ ਛੋਟੀ ਜਿਹੀ ਗੱਲ ਇਹਨਾਂ ਵਾਸਤੇ ਕਹਿ ਰਿਹਾ ਕਿ ਸੰਧਾ ਸਾਹਿਬ, हौसलों की उड़ान अभी बाकी है, मंजिलों की तलाश अभी बाकी है, अभी तो नापी है मुट्ठी भर जमीन, सारा आसमान अभी बाकी है, सारा आसमान अभी बाकी है। ਸੋ ਕਿੰਨੀਆਂ ਕੁ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਇਹਦੇ ਵਿੱਚ ਜਦੋਂ ਮੈਂ ਫਿਲਮ ਦੀ ਸਟੋਰੀ ਲਿਖੀ ਸੀ, ਮੇਰੇ ਕੋਲੇ ਕੋਈ ਪਰਸਨ ਆਇਆ, ਕਹਿੰਦਾ ਯਾਰ ਮੈਂ ਤੇਰੀ ਪੋਸਟ ਪ੍ਰੋਡਕਸ਼ਨ ਲਈ ਬੰਦਾ ਖੜ੍ਹਾ ਕਰਦਾ, ਤੂੰ ਮੇਕਿੰਗ ਕਰ ਲੈ ਫਿਲਮ ਦੀ।
ਚਲੋ ਮੈਂ ਮੇਕਿੰਗ ਕਰ ਲਈ, ਮੈਂ ਹੁਣ ਬਾਈ ਪੋਸਟ ਪ੍ਰੋਡਕਸ਼ਨ ਵਾਲਾ ਵੀ ਲਿਆ ਬੰਦਾ, ਉਹ ਬੰਦਾ ਉਹਨੇ ਜਾਲੀ ਖੜ੍ਹਾ ਕੀਤਾ ਜੀ, ਕਹਿੰਦਾ ਮੈਨੂੰ ਮੇਰੀ ਫੀਸ ਦੇ ਦੀਂ, ਡਾਇਰੈਕਟਰ 'ਚ ਮੇਰਾ ਨਾਂ ਪਾ ਦੀਂ। ਮੈਂ ਚੱਲ ਬਾਈ ਕੋਈ ਗੱਲ ਨਹੀਂ, ਆ ਜਾ, ਕੋਈ ਨਹੀਂ, ਮੈਂ ਤਾਂ ਐਕਟਰ ਹਾਂ ਵੀ ਐਕਟਰ ਹਾਂ, ਮੈਂ ਡਾਇਰੈਕਟਰ ਤੋਂ ਮੈਂ ਕੀ ਲੈਣਾ। ਅਤੇ ਉਹ ਜਦੋਂ ਬੰਦਾ ਉਹਦਾ ਜਾਲੀ ਸੀ, ਉਹ ਗਿਆ ਭੱਜ, ਅਤੇ ਮੈਂ ਕਿਹਾ ਭਾਈ ਡਾਇਰੈਕਟਰ ਸਾਹਿਬ ਹੁਣ ਤੁਸੀਂ ਵੀ ਜਾਓ, ਉਹ ਵੀ ਛੱਡ ਕੇ ਭੱਜ ਗਿਆ। ਉਸ ਤੋਂ ਬਾਅਦ ਫਿਲਮ ਮੈਂ ਹੁਣ ਉਖਲੀ 'ਚ ਸਿਰ ਦੇ ਹੀ ਲਿਆ, ਬਣਾਉਣੀ ਪੈਣੀ ਸੀ, ਸਿਰੇ ਲਾਉਣੀ ਸੀ, ਮਾਰਕੀਟ 'ਚ ਰੌਲਾ ਵੀ ਪੈ ਗਿਆ, ਏਡੇ ਏਡੇ ਐਕਟਰ ਵਿੱਚ ਮੈਂ ਸਾਈਨ ਕਰ ਲਏ ਸਾਰੇ। ਅਤੇ ਉਹ ਹੁਣ ਚਲੋ ਜੀ ਡਿੱਗਦੇ ਢਹਿੰਦੇ ਡਿੱਗਦੇ ਢਹਿੰਦੇ ਮੈਨੂੰ ਰੱਬ ਨੇ ਬਾਂਹ ਫੜ ਲਈ, ਹੁਣ ਇਹ ਫਿਲਮ ਮੇਰੀ ਹੋ ਗਈ ਸੀ।
ਅੱਛਾ, ਪਰਿਵਾਰ ਵੱਲੋਂ ਕਿੰਨਾ ਕੁ ਹੌਸਲਾ ਮਿਲਿਆ? ਮਿਲਿਆ ਜਾਂ ਨਹੀਂ ਮਿਲਿਆ?
ਸੱਚ ਗੱਲ ਪੁੱਛੋ, ਇਹ ਲਾਈਨ ਇਹੋ ਜਿਹੀ ਆ, ਇੱਕ ਮੋੜ 'ਤੇ ਆ ਕੇ ਤੁਹਾਡਾ ਪਰਛਾਵਾਂ ਵੀ ਸਾਥ ਛੱਡ ਜਾਂਦਾ।
ਪਰਿਵਾਰ ਨੇ ਛੱਡਿਆ?
ਛੱਡਿਆ, ਕੁਛ ਹੁੰਦੀਆਂ 20 ਗੱਲਾਂ ਹੁੰਦੀਆਂ, ਚਲੋ।
ਸੋ ਤੁਸੀਂ ਦੇਖ ਰਹੇ ਹੋ ਕਿ ਜਜ਼ਬਾਤ ਜਿਹੜਾ ਹੈ ਇਹਨਾਂ ਦਾ, ਜਜ਼ਬਾਤੀ ਹੋ ਗਏ ਨੇ, ਪਰ ਫਿਰ ਵੀ ਕਹਿੰਦੇ ਨੇ ਕਿ ਦਿਲਾਂ ਦੀਆਂ ਗੱਲਾਂ ਨਿਕਲ ਰਹੀਆਂ ਨੇ ਚੈਨਲ ਦੇ ਸਾਹਮਣੇ। ਔਰ ਫਿਲਮ ਬਣ ਵੀ ਚੁੱਕੀ ਹੈ ਤੇ ਬਣ ਕੇ ਤਿਆਰ ਵੀ ਹੋ ਚੁੱਕੀ ਹੈ ਤੇ ਫਿਲਮ ਮਾਰਕੀਟ 'ਚ ਆਊਗੀ ਵੀ। ਪਰਮਾਤਮਾ ਕਹਿੰਦੇ ਜਦੋਂ ਦਿਲੋਂ ਕੋਈ ਬੰਦਾ ਕੰਮ ਕਰਦਾ ਹੈ, ਉਹਨੂੰ ਤਰੱਕੀਆਂ ਵੀ ਮਿਲਦੀਆਂ ਨੇ, ਚਾਹੇ ਸਮਾਂ ਲੱਗਦਾ ਹੈ, ਸਮਾਂ ਜ਼ਰੂਰ ਲੱਗਦਾ ਹੈ, ਤਰੱਕੀਆਂ ਜ਼ਰੂਰ ਮਿਲਦੀਆਂ ਨੇ।
ਉਸ ਤੋਂ ਬਾਅਦ ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ, ਜਿੱਥੇ ਮੇਰੇ ਪੇਰੈਂਟਸ ਨੇ ਮੇਰਾ ਸਾਥ ਨਹੀਂ ਦਿੱਤਾ ਜਦ ਮੇਰੀ ਉਮਰ ਸੀਗੀ, ਹੁਣ ਜਦੋਂ ਮੇਰਾ ਇੱਕ ਡ੍ਰੀਮ ਸੀ, ਇੱਕ ਮੇਰਾ ਬੇਟਾ ਆ, ਉਹ ਕਹਿੰਦਾ ਡੈਡੀ ਤੁਸੀਂ ਆਪਣੇ ਡ੍ਰੀਮ ਸੱਚ ਕਰੋ। ਹੁਣ ਮੇਰੇ ਬਾਪ ਦਾ ਰੋਲ ਮੇਰਾ ਬੇਟਾ ਕਰ ਮੇਰਾ ਬੇਟਾ ਮੇਰਾ ਸਾਥ ਦੇ ਰਿਹਾ ਮੇਰਾ, ਕਹਿੰਦਾ ਡੈਡੀ ਤੁਸੀਂ ਫਿਲਮ ਬਣਾਓ, ਸਿਰੇ ਲਾਓ ਆਪਣੀ।
ਬਸ। ਅੱਛਾ, ਤੁਸੀਂ ਜਦੋਂ ਮੈਨੂੰ ਜਿਹੜਾ ਹੈ ਜਿਵੇਂ ਨੌਲੇਜ ਹੈ ਪਹਿਲਾਂ ਕਿ ਤੁਸੀਂ ਧਰਮਿੰਦਰ ਭਾਜੀ ਨੂੰ ਬਹੁਤ ਪਿਆਰ ਕਰਦੇ ਸੀਗੇ, ਇਸ ਫਿਲਮ ਦੇ ਵਿੱਚ ਵੀ ਕੁਝ ਧਰਮਿੰਦਰ ਦੀ ਕੁਝ ਦਿਖਾ ਰਹੇ ਹੋ ਝਲਕ?
ਇਹ ਸਰ ਉਹ ਦਿਖਾਇਆ ਵੀ ਉਹ ਬੰਦਾ ਹੈ ਹੀ ਧਰਮਿੰਦਰ ਦਾ ਫੈਨ, ਵੀ ਹਰ ਪਿੰਡ ਦੇ ਮੋੜ 'ਤੇ ਉਹਨੇ ਧਰਮਿੰਦਰ ਦੀਆਂ ਫਿਲਮਾਂ ਦੇ ਪੋਸਟਰ ਲਾਏ ਆ, ਜਦੋਂ ਲੰਘਣ ਲੱਗਦਾ ਬਾਈ ਜੀ ਆ ਰਿਹਾ ਮੈਂ ਵੀ ਤੇਰੇ ਕੋਲ। ਅਤੇ ਉਹ ਜਾਂਦਾ ਵੀ ਆ ਬੰਬੇ ਧਰਮ ਜੀ ਕੋਲੇ ਅਤੇ ਆਪਣੇ ਜਾਣੀ ਉਹਨਾਂ ਤੋਂ ਆਸ਼ੀਰਵਾਦ ਲੈਣ ਦਾ ਇੱਕ ਸੀਨ ਹੈ ਵੀ ਫਿਲਮ ਦੇ ਵਿੱਚ, ਹਾਂ ਭਾਜੀ ਵਿੱਚ ਕਰ ਰਹੇ ਨੇ।
ਸੋਹਲ ਸਾਹਿਬ ਜਿਹੜੇ ਨੇ ਇਹਨਾਂ ਦੇ ਧਰਮਿੰਦਰ ਦੇ ਬਹੁਤ ਜ਼ਿਆਦਾ ਫੈਨ ਨੇ। ਉਹ ਤੁਸੀਂ ਦੇਖਿਓ ਕਿ ਇਸ ਫਿਲਮ ਦੇ ਵਿੱਚ ਝਲਕ ਜਿਹੜੀ ਹੈ ਧਰਮਿੰਦਰ ਦੀ ਵੀ ਦਿਖੂਗੀ, ਜਿਵੇਂ ਇਹਨਾਂ ਨੇ ਦੱਸਿਆ ਕਿ ਧਰਮਿੰਦਰ ਭਾਜੀ ਤੋਂ ਇਹਨਾਂ ਨੇ ਇਸ ਫਿਲਮ ਦੇ ਵਿੱਚ ਆਸ਼ੀਰਵਾਦ ਵੀ ਲਿੱਤਾ ਹੈ। ਕਦੋਂ ਤੱਕ ਲੱਗਦਾ ਕਿ ਫਿਲਮ ਇਹ ਰਿਲੀਜ਼ ਹੋਊਗੀ?
ਦੇਖੋ ਜੀ, ਹੁਣ ਪੋਸਟ ਪ੍ਰੋਡਕਸ਼ਨ 'ਤੇ ਜਾ ਰਹੀ ਆ ਫਿਲਮ, 2-3 ਮਹੀਨੇ ਲੱਗ ਜਾਣਗੇ।
ਕਿੰਨੇ ਗੀਤ ਕਿੰਨੇ ਨੇ ਤੇ ਕਿਹਨੇ ਲਿਖੇ ਨੇ?
ਗੀਤ ਤਾਂ ਇਹਦੇ ਵਿੱਚ ਸਰ ਮੈਂ ਹੀ ਲਿਖੇ ਨੇ ਸਾਰੇ ਅਤੇ ਗਾਏ ਇਹਦੇ 'ਚ ਬੱਬੂ ਹੀਰੇ ਨੇ ਮੁੰਡੇ ਨੇ।
ਕਿੰਨੇ ਗੀਤ ਨੇ?
ਇਹ 5 ਗੀਤ ਹੈ।
ਲੋਕੇਸ਼ਨਾਂ ਕਿਹੜੀਆਂ ਕਿਹੜੀਆਂ?
ਲੋਕੇਸ਼ਨ ਸਰ ਮੈਂ ਬੰਬੇ ਵੀ ਗਿਆ ਸ਼ੂਟ ਕਰਨ ਅਤੇ ਆਪਣੇ ਰਾਜਸਥਾਨ, ਕੁਛ ਹਿਮਾਚਲ ਅਤੇ ਬਾਕੀ ਲੁਧਿਆਣਾ ਤੱਕ ਆ।
ਸੋ ਇਹ ਸੀ ਇਸ ਫਿਲਮ ਦੇ ਹੀਰੋ, ਜਿਹੜੇ ਕਿ ਹੀਰੋ ਬਣੇ ਜ਼ੀਰੋ ਤੋਂ। ਇਹਨਾਂ ਨੇ ਆਪਣੇ ਆਪ ਨੂੰ ਦੱਸਿਆ ਕਿ ਮੈਂ ਪਹਿਲਾਂ ਜ਼ੀਰੋ ਸੀਗਾ, ਕਿੰਨਾ ਸੰਘਰਸ਼ ਕਰਨਾ ਪਿਆ ਇਹਨਾਂ ਨੂੰ ਫਿਲਮ ਬਣਾਉਣ ਵਾਸਤੇ, ਕਿਹਨਾਂ ਕਿਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਅੱਜ ਇਹ ਫਿਲਮ ਅੰਤਿਮ ਪੜਾਅ ਦੇ ਉੱਪਰ ਹੈ ਤੇ ਜਲਦੀ ਇਹ ਫਿਲਮ ਸਿਨੇਮਿਆਂ ਦਾ ਸ਼ਿੰਗਾਰ ਬਣੂਗੀ। ਸੋ ਮੈਂ ਇੱਕ ਵਾਰ ਫੇਰ ਸੋਹਲ ਸਾਹਿਬ ਨੂੰ ਵਧਾਈਆਂ ਦਿੰਦਾ ਕਿ ਤੁਹਾਡੀ ਇਹ ਫਿਲਮ ਕਾਮਯਾਬ ਹੋਵੇ।
Thank you ਜੀ।